ਵਾਲਾ।
ਹੈ।
ਮੈਂ ਕਿਹਾ ਉੱਥੇ ਕੀ ਦੁੱਧ ਲਵੇਂਗਾ ਜਾ ਕੇ ਤੂੰ? ਹੈ ਇੱਥੇ ਕੋਈ ਸਾਲੇ ਅੰਡੇ ਉਂਡੀ ਦੀ ਰੇਹੜੀ ਲਾ ਲੈ।
ਚਾਹੇ ਹੈ।
ਆਹ ਕਰੀ ਜਾਂਦਾ ਪਰਸੋਂ ਦਾ। ਕਹਿੰਦਾ ਮੈਂ ਪਟਿਆਲੇ ਲੱਗ ਜਾ ਫੁੱਫੜਾ ਕਹਿੰਦਾ।
ਐ ਇੰਦਰਾ ਕੀ ਮੰਗਦਾ ਪਟਿਆਲੇ ਤੋਂ? ਇੱਥੇ ਨੇੜੇ ਪੜ ਲੈ, ਨਾਲੇ ਆਪਦੇ ਘਰੇ ਆ ਕੇ ਕੰਮ ਕਰੇ।
ਮੇਰੀ ਗੱਲ ਸੁਣ ਓਏ।
ਉਹ ਯੂਨੀਵਰਸਿਟੀ 'ਚ ਲੱਗਣਾ ਹੈ।
ਹਾਂ।
ਨੌਕਰੀ ਲਵੇਂਗਾ ਉੱਥੇ? ਆ ਕੁੱਕੜੀਆਂ ਹੋ ਗਈਆਂ ਆਪਣੀਆਂ ਵਧੀਆ, ਛੱਲੀਆਂ ਭੁੰਨ ਭੁੰਨ ਖਵਾਇਆ ਕਰੀਆਂ, ਉਹ ਰੇਡੇ ਲਾ ਲਿਆ ਕਰ ਰੇਹੜੀ, ਦਸ ਰੁਪਏ ਕੁੱਕੜੀ, ਦਸ ਰੁਪਏ ਕੁੱਕੜੀ, ਬਾਅਦ ਚੜ ਜਾ ਕਰ, ਵਧੀਆ ਰਹੇਗਾ।
ਹੂੰ। ਦਸ ਦਸ ਰੁਪਏ ਨਾਲ ਕੀ ਬਣ ਜੂਗਾ?
ਜੋ ਮੇਣੇ ਕੋਈ ਗੱਲ ਦਾ।
ਕੋਠੀ ਪਾ ਲੂੰਗਾ ਦਸ ਦਸ ਰੁਪਏ ਨਾਲ ਫੱਫੜਾ, ਪੜ ਲੂੰਗਾ, ਕਿਤੇ ਨੌਕਰੀ ਲੱਗ ਜੂ, ਕੋਈ ਵਧੀਆ ਕੰਮ ਸੈੱਟ ਹੋ ਜੂਗਾ।
ਨਹੀਂ, ਇੱਕ ਮਿੰਟ ਆ, ਇੱਕ ਮਿੰਟ ਗੱਲ ਸੁਣ
ਗੱਲ ਤਾਂ ਐ ਆ। ਹੁਣ
ਲੱਗੀ ਖੜਿਆ ਡੀਸੀ ਤੂੰ ਤਾਂ।
ਲੈ ਉਹ ਤੂੰ ਗੱਲ ਸੁਣ ਲੈ ਮੇਰੀ। ਭਾਵੇਂ ਦਾ ਖੜਕੰਨੂ ਜੇ ਗੱਲ ਸੁਣੀ ਦੀ ਹੁੰਦੀ ਐ ਨਾ। ਜੇ ਦਸ ਦਸ ਆ ਜਿਹੜੇ ਬਾਣੀ ਨੇ ਆਪਣੇ ਨਾਲ ਪਾਸ ਕਿਉਂ ਨੇ, ਗੱਦੀ ਤੇ ਬੈਠੇ ਆਰਾਮਦਾਰੀ ਨਾਲ ਪੈਸੇ ਕਮਾਉਂਦੇ ਨੇ, ਉਹ ਉਹ ਦਸ ਦਸ ਨਾਲ ਹੀ ਉੱਠੇ ਹੋਏ ਨੇ। ਆਪਾਂ ਜ਼ਿਮੀਂਦਾਰ ਅਸੀਂ ਤਾਂ ਫੇਲ ਆ, ਦਸ ਰੁਪਈਆਂ ਨੂੰ ਤਾਂ ਆਪਾਂ ਕੋਈ ਚੀਜ਼ ਹੀ ਨਹੀਂ ਮੰਨਦੇ।
ਤੂੰ ਐ ਲਾ ਲਾ ਸਾਹਿਬ, ਇਹਦਾ ਕੀ, ਇਹਦਾ ਮੁੰਡਾ ਸੁਖੀ, ਇਹਦਾ ਮੁੰਡਾ ਉਹਦੇ ਮੈਨੂੰ ਕਹਿੰਦਾ ਵੀ ਇਹ, ਕਹਿੰਦਾ ਤਾਏ ਇਹ ਜਿਹੜੇ ਮੱਕੀ ਦੇ ਦਾਣੇ ਜਿਹੇ ਹੁੰਦੇ ਨੇ ਉਹ ਤੇਰੇ ਆਹਾ
ਹਾਂ। ਹਾਂ, ਉਹ ਪੁੱਪਕੌਰਨ ਪਤਾ ਨਹੀਂ ਕੀ ਕਹਿੰਦੇ ਨੇ ਉੱਥੇ ਇਹਨੂੰ।
ਸੈਲ ਸੈਲਮੇ ਤੇ ਕਹਿੰਦਾ ਵੀ ਇਹ ਦੋ ਸੌ ਦੇ ਇੰਨ- ਇੰਨੇ ਕੀ ਦਿੰਦੇ ਨੇ ਕਹਿੰਦਾ।
ਹਾਂ ਹਾਂ ਬਾਈ, ਸਹੀ ਗੱਲ ਹੈ, ਸਹੀ ਗੱਲ ਹੈ ਇਹ।
ਹੈ ਹੈ
ਪੌਪਕਾਰਨ ਪੌਪਕਾਰਨ ਕਹਿੰਦੇ ਨੇ, ਉਹ ਬਣਾ ਕੇ ਦਿੰਦੇ ਨੇ ਪੂਰੇ ਖਿੱਲਾਂ ਬਣਾ ਦਿੰਦੇ ਨੇ ਜਿਹਨੇ।
ਹਾਂ
ਚੱਲ ਸਾਨੂੰ ਨਹੀਂ ਪਤਾ ਕੀ ਹੁੰਦੇ ਨੇ ਮੱਕੀ ਦੇ ਦਾਣੇ। ਹੁਣ ਤੂੰ ਐ ਲਾ ਜੇ ਉਨੀ ਭੁੰਨ ਕੇ ਤੂੰ ਵੇਚਦੇ ਉਰੇ, ਹੱਥ ਨੂੰ ਰੁਪਈਏ ਰੁਪਈਏ ਹੈ।
ਹਾਂ, ਇਹਦਾ ਕੰਮ ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ।
ਗਾਂ ਨੂੰ ਇਹਦਾ ਭੈਣ ਦੇ ਖਸਮ ਭਾਈ ਜ਼ਮੀਨ ਦਾ ਕਿੱਲਾ ਵੇਚ ਕੇ ਕੀੜਿਆਂ ਦੇ ਜੰਡ ਤੇ ਚੜਨਗੇ, ਗੱਲ ਨਹੀਂ ਬਾਤ ਨਹੀਂ। ਹੋ ਇਹਦਾ ਇਹਦਾ ਬਾਪਾ ਭਗਤਾ ਉਹ ਉਹਦੇ ਉਂਗਲਾਂ ਲਾਈ ਜਾਂਦਾ ਹੱਥਾਂ ਤੜਕੇ, ਬਾਪੇ ਜ਼ਮੀਨ ਦਾ ਕਿੱਲਾ ਵੇਚ ਦੇ ਹੈ।
ਮੈਂ ਤਾਂ ਹੁਣ ਤੱਕ ਵਾਲੇ ਤਾਂ ਹੈਗੇ ਤੇ ਜਿਹੜੇ ਬੁੜੇ ਉਹ ਤਾਂ ਸਾਂਭ ਗਏ ਜਿਹੜੀ ਹੈਗੀ ਦੀ ਆਪਦੀ, ਐਦੂ ਗਾਹਾਂ ਵਾਲੇ ਨਹੀਂ ਸਾਂਭਦੇ ਹੈਗੇ। ਇਹਦਾ ਜ਼ਮੀਨ ਬਸ ਸਮਝ ਲੈ ਹੁਣ ਅਗਲੀ ਆਹ ਪੀੜ੍ਹੀ ਤੋਂ ਅਗਲੀ ਪੀੜ੍ਹੀ 'ਚ ਤਾਂ ਜ਼ਿਮੀਂਦਾਰਾਂ ਕੋਲੇ ਜ਼ਮੀਨ ਨਹੀਂ ਦੇ ਜਾਣੀ, ਵੇਚ ਦੇਣਗੇ।
ਹਾਲੇ ਤਾਂ ਇਹ ਪਰਸੋਂ ਕਹਿੰਦਾ ਮੈਂ ਸਿੰਗਾਪੁਰ ਜਾਣਾ ਹੈ, ਅ- ਬਾਹਰਲਾ ਬਾਹਰਲਾ ਮੁਲਕ
ਅੱਛਾ, ਹਾਂ ਹਾਂ ਹਾਂ, ਉੱਥੇ ਕੀ ਕਰੇਗਾ ਓਏ?
ਸਿੰਘ ਸਿੰਗਾਪੁਰ ਹੈ?
ਉਹ ਸਿੰਗਾਪੁਰ ਉਹ ਘੁੰਮਣ ਜਾਂਦੇ ਹੁੰਦੇ ਆ ਕਿ ਸਾਰੇ ਦੋਸਤ ਜਾਣਗੇ ਮੇਰੇ, ਉਹਨਾਂ ਨਾਲ ਜਾਣਾ ਹੈ।
ਲੈ ਘੁੰਮਣ ਨੂੰ ਫੇਰੇ ਖੜੇ ਨੇ,
ਕਿੱਥੇ
ਉਹ ਸਾਰੇ ਜਾਣਗੇ ਸਿੰਗਾਪੁਰ, ਸਿੰਗਾਪੁਰ
ਭੈਣ ਤੇਰੋ ਕੰਮ ਕਰ ਲੋ, ਸਾਰੇ ਜਾਣਗੇ।
ਸਿੰਗਾਪੁਰ
ਸਿੰਗਾਪੁਰ, ਸਿੰਗਾਪੁਰ ਨਹੀਂ, ਸਿੰਗਾਪੁਰ ਬਾਹਰ ਬਾਹਰਲਾ ਮੁਲਕ ਹੈ।
ਨਹੀਂ ਘੁੰਮਣ ਖੜ ਜਾ, ਫੇਰ ਉਹਦੇ ਨਾਲ ਕੀ ਹੋ ਜਾਊਗਾ? ਕੀ ਹੋ ਜੂ?
ਉਹ ਸਾਰੇ ਜਾਂਦੇ ਨੇ, ਅੱਜ ਕੱਲ੍ਹ ਟ੍ਰੈਂਡ ਚੱਲਦਾ, ਦੋਸਤ ਜਾਂਦੇ ਨੇ।
ਸਾਲੇ ਟ੍ਰੈਂਡ ਤੇ ਇੱਕ ਦੂਜੇ ਦੇ ਪਿੱਛੇ ਲੱਗ ਲੱਗ ਜਾਈ ਚਲੋ, ਇੱਕ ਖੂਹ ਚ ਡਿੱਗੂ ਮੰਗਰੀ ਡਿੱਗ ਜਾਓ ਮੇਰੇ ਸਾਲਿਓ।
ਲੈ ਐ ਥੋੜੀ ਹੁੰਦਾ, ਵੀ ਉਹ ਸਾਰੇ ਦੋਸਤ ਜਾਣਗੇ।
ਜਾਂ ਪਾਣੀ ਦੇ ਕੇ ਆ ਓਏ।